ਦੇਖੋ, ਪੰਜਾਬ ਵਿੱਚ ਪਿਛਲੇ ਤਕਰੀਬਨ ਡੇਢ ਮਹੀਨੇ ਦਾ ਸਮਾਂ ਹੋ ਚੁੱਕਿਆ ਹੈ ਕਿ ਪਾਣੀ ਦੇ ਕਾਰਨ, ਹੜ੍ਹਾਂ ਦੇ ਕਾਰਨ, ਬਰਸਾਤ ਦੇ ਕਾਰਨ ਜਿੱਥੇ ਪੰਜਾਬ ਦਾ ਲੱਖਾਂ ਏਕੜ ਜ਼ਮੀਨ ਜਿਹੜੀ ਸੀ ਉਹ ਖਰਾਬ ਹੋਈ, ਲੱਖਾਂ ਏਕੜ ਫਸਲ ਜਿਹੜੀ ਸੀ ਉਹ ਖਰਾਬ ਹੋਈ, ਜਾਨੀ ਮਾਲੀ ਨੁਕਸਾਨ ਪੰਜਾਬ ਦਾ ਹੋਇਆ, ਬਹੁਤ ਸਾਰੇ ਲੋਕਾਂ ਦੇ ਪਸ਼ੂ ਜਿਹੜੇ ਸਨ ਉਹ ਕਿੱਲਿਆਂ ਤੇ ਬੱਧੇ ਮਰ ਗਏ ਜਾਂ ਪਾਣੀ ਵਿੱਚ ਜਿਹੜੇ ਪਸ਼ੂ ਸਨ ਉਹ ਰੁੜ ਗਏ ਔਰ ਬਹੁਤ ਸਾਰੇ ਪਰਿਵਾਰ ਜਿਹੜੇ ਘਰ ਸਨ ਉਹ ਵੀ ਢਹਿ ਗਏ। ਔਰ ਸਾਰੀਆਂ ਹੀ ਸੰਸਥਾਵਾਂ ਦੇ ਵੱਲੋਂ, ਸਮੁੱਚੇ ਸੰਸਾਰ ਭਰ ਵਿੱਚ ਵਸਦੀਆਂ ਹੋਈਆਂ ਸੰਗਤਾਂ ਦੇ ਵੱਲੋਂ ਤਨ ਮਨ ਧਨ ਕਰਕੇ ਤੇ ਜਿਹੜੇ ਹੜ੍ਹ ਪ੍ਰਭਾਵਿਤ ਖੇਤਰ ਨੇ ਉੱਥੇ ਦੇ ਲੋਕਾਂ ਦੀ ਜਿਹੜੀ ਸੇਵਾ ਹੈ ਉਹ ਕੀਤੀ ਗਈ ਹੈ। ਔਰ ਅੱਜ ਅਸੀਂ ਫਿਰੋਜ਼ਪੁਰ ਜ਼ਿਲ੍ਹੇ ਦੇ ਫਿਰੋਜ਼ਪੁਰ ਸ਼ਹਿਰ ਦੇ ਪਿੰਡ ਆਰਫ ਕੇ ਜਿਹੜਾ ਉੱਥੇ ਆਏ ਹੋਏ, ਜਿੱਥੇ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਜਿੱਥੇ ਹੋਰ ਸੇਵਾਵਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਸ਼ੁਰੂ ਤੋਂ ਕੀਤੀਆਂ ਜਾ ਰਹੀਆਂ ਨੇ, ਉੱਥੇ ਇੱਕ ਜ਼ਿੰਮੇਵਾਰੀ ਉਹਨਾਂ ਨੇ ਚੁੱਕੀ ਹੈ ਕਿ ਫਸਲਾਂ ਦੀ ਬਿਜਾਈ ਤੇ ਬੱਚਿਆਂ ਦੀ ਪੜ੍ਹਾਈ। ਇਹ ਉਹਨਾਂ ਨੇ ਇੱਕ ਸਲੋਗਨ ਜਿਹੜਾ ਉਹ ਰੱਖਿਆ ਹੋਇਆ ਕਿ ਫਸਲਾਂ ਦੀ ਬਿਜਾਈ ਤੇ ਬੱਚਿਆਂ ਦੀ ਪੜ੍ਹਾਈ, ਜਦ ਤੱਕ ਉਹ ਲੋਕ ਆਪਣੇ ਪੈਰਾਂ ਸਿਰ ਨਹੀਂ ਹੋ ਜਾਂਦੇ ਉਹ ਬੱਚਿਆਂ ਦੀ ਪੜ੍ਹਾਈ ਵੀ ਕਰਾਉਣਗੇ ਤੇ ਫਸਲਾਂ ਦੀ ਬਿਜਾਈ ਵੀ ਜਿਹੜੀ ਉਹ ਕਰਾਉਣਗੇ। ਔਰ ਵੱਡਾ ਉੱਦਮ ਕੀਤਾ ਉਹਨਾਂ ਵੱਲੋਂ ਤੇ ਅੱਜ ਅੱਠ ਪਿੰਡਾਂ ਦੇ ਅਠਾਰਾਂ ਜਿਹੜੇ ਅੱਠ ਪਿੰਡਾਂ ਦੇ ਪਰਿਵਾਰਾਂ ਨੂੰ ਅਠਾਰਾਂ ਦੁਧਾਰੂ ਪਸ਼ੂ ਉਹਨਾਂ ਦੇ ਘਰ ਦੇ ਗੁਜ਼ਾਰੇ ਵਾਸਤੇ, ਬੱਚੇ ਦੁੱਧ ਪੀਣ ਵਾਸਤੇ ਜਿਹੜੇ ਅਠਾਰਾਂ ਪਸ਼ੂ ਨੇ ਅੱਜ ਉਹਨਾਂ ਵੱਲੋਂ ਮੁਹੱਈਆ ਕੀਤੇ ਜਾ ਰਹੇ ਨੇ, ਸੌਂਪੇ ਜਾ ਰਹੇ ਨੇ।
ਤੁ- ਤੁਸੀਂ ਵੀ ਕਾਫੀ ਇਮੋਸ਼ਨਲ ਹੋਏ ਸੀਗੇ ਅ, ਜਦੋਂ ਅ, ਉੱਥੇ ਤੁਸੀਂ ਦੇਖਿਆ ਸੀਗਾ ਫਸਲਾਂ ਰੁੜ ਗਈਆਂ ਸੀਗੀਆਂ। ਅੱਜ ਲੱਗਦਾ ਕਿ ਅ, ਪੰਜਾਬ ਦੇ ਨਾਲ ਪੰਜਾਬ ਵਾਸੀ ਖੜੇ ਹੋਏ ਨੇ, ਅੱਗੇ ਆਏ ਹੈਗੇ ਆ, ਮਦਦ ਕਰ ਰਹੇ ਹੈਗੇ ਆ।
ਤੇ ਬਿਲਕੁਲ ਇਹ ਹੜ੍ਹਾਂ ਦਾ ਜਿਹੜਾ ਮੰਜ਼ਰ ਹੈ ਉਹ ਮੰਜ਼ਰ ਹੀ ਐਸਾ ਸੀ ਕਿ ਜੋ ਅਸੀਂ ਮੌਕੇ 'ਤੇ ਜਾ ਕੇ ਦੇਖਿਆ ਕਿ ਦਸ ਦਸ ਬਾਰਾਂ ਬਾਰਾਂ ਫੁੱਟ ਜ਼ਮੀਨਾਂ 'ਚ ਪਾਣੀ ਖੜਾ ਸੀਗਾ। ਲੋਕ ਆਪਣੇ ਮਕਾਨਾਂ ਦੀ ਛੱਤਾਂ ਉੱਪਰ ਬੈਠੇ ਸਨ ਜਾਂ ਰੇਤ ਦੇ ਤੋੜੇ ਭਰ ਕੇ ਉਹਨਾਂ ਉੱਪਰ ਬੈਠੇ ਸਨ, ਬੱਚੇ ਵਿਚਾਰੇ ਰੋ ਰਹੇ ਸਨ। ਲੋਕ ਜਿਹੜੇ ਨੇ ਜਿਨ੍ਹਾਂ ਦੇ ਘਰਾਂ ਦੇ ਉੱਤੇ ਛੱਤ ਨਹੀਂ ਰਹੀ, ਇਹਨਾਂ ਨੂੰ ਕੱਪੜਾ ਨਹੀਂ ਰਿਹਾ ਲੈਣ ਵਾਸਤੇ, ਬਿਸਤਰਾ ਨਹੀਂ ਰਿਹਾ ਛਕਣ ਵਾਸਤੇ, ਪ੍ਰਸ਼ਾਦਾ ਨਹੀਂ ਰਿਹਾ। ਬਹੁਤ ਵੱਡੀ ਜਿਹੜੀ ਬਰਬਾਦੀ ਪੰਜਾਬ ਦੀ ਜਿਹੜੀ ਉਸ ਵੇਲੇ ਜਿਹੜੀ ਹੈ ਉਹ ਹੋਈ ਹੈ। ਔਰ ਹੁਣ ਇਹ ਕਿ ਹੜ੍ਹ ਦਾ ਪਾਣੀ ਸੁੱਕ ਚੁੱਕਾ, ਪਰ ਅਜੇ ਵੀ ਕਈ ਥਾਵਾਂ ਤੇ, ਨੀਵੀਆਂ ਥਾਵਾਂ ਤੇ ਕਈ ਕਈ ਫੁੱਟ ਪਾਣੀ ਹਾਲੇ ਵੀ ਜਿਹੜਾ ਖਲੋਤਾ ਹੈ। ਬਹੁਤ ਸਾਰੀ ਜ਼ਮੀਨ ਜਿਹੜੀ ਹੈ ਪੰਜਾਬ ਦੀ ਬਰਬਾਦ ਹੋ ਚੁੱਕੀ ਹੈ। ਔਰ ਇਹਨਾਂ ਐਸੇ ਸਮੇਂ ਦੇ ਉੱਤੇ ਜਿਹੜਾ ਭਾਵੁਕ ਹੋ ਜਾਣਾ ਉਹ ਬੜਾ ਸੁਭਾਵਿਕ ਹੁੰਦਾ ਹੈ, ਕਿਉਂਕਿ ਇਹ ਸਾਡਾ ਇੱਕ ਮਨੁੱਖੀ ਮਨ ਹੈ ਕਿ ਜੋ ਅਸੀਂ ਕਿਸੇ ਦਾ ਕੋਈ ਦੁੱਖ ਤਕਲੀਫ ਜਿਹੜਾ ਦੇਖ ਕੇ ਸਾਡੇ ਕੋਲ ਬਰਦਾਸ਼ਤ ਜਿਹੜਾ ਉਹ ਨਹੀਂ ਕੀਤਾ ਜਾਂਦਾ। ਤੇ ਇਸ ਕਰਕੇ ਇਹ ਮੰਜ਼ਰ ਹੀ ਐਸਾ ਸੀਗਾ ਕਿ ਇਹਨਾਂ ਬਰਬਾਦੀ ਵਾਲਾ ਮੰਜ਼ਰ ਜਿਹੜਾ ਸੀਗਾ ਉਹ ਉਹ ਦੇਖ ਨਹੀਂ ਹੁੰਦਾ। ਬਾਕੀ ਹੈ ਕਿ ਅਰਦਾਸ ਹੈ ਗੁਰੂ ਚਰਨਾਂ ਵਿੱਚ ਕਿ ਸਤਿਗੁਰੂ ਮਿਹਰ ਕਰਨ ਪੰਜਾਬ ਤੇ ਪੰਜਾਬ ਵਾਸੀਆਂ ਤੇ, ਪੰਜਾਬ ਜਲਦੀ ਹੀ ਮੁੜ ਦੁਬਾਰਾ ਉਹਨਾਂ ਤਰੱਕੀਆਂ ਨੂੰ ਛੂਹੇ, ਕਿਉਂਕਿ ਪੰਜਾਬ ਦੇ ਉੱਤੇ ਇਹ ਪਹਿਲੀ ਵਾਰ ਕੋਈ ਵਿਪਤਾ ਨਹੀਂ ਪਈ। ਸ਼ੁਰੂ ਤੋਂ ਹੀ ਪੰਜਾਬ ਹੜ੍ਹਾਂ ਦੀ ਮਾਰ ਝੱਲਦਾ ਆਇਆ, ਜੰਗਾਂ ਦੀ ਮਾਰ ਝੱਲਦਾ ਆਇਆ, ਉਜਾੜਿਆਂ ਦੀ ਮਾਰ ਝੱਲਦਾ ਆਇਆ। ਔਰ ਜਦ ਵੀ ਪੰਜਾਬ ਦੇ ਉੱਤੇ ਕੋਈ ਐਸੀ ਵਿਪਤਾ ਪਈ ਹੈ ਤੇ ਦਿਨ ਦੁੱਗਣਾ ਤੇ ਰਾਤ ਚੌਗੁਣਾ ਹੋ ਕੇ ਪੰਜਾਬ ਜਿਹੜਾ ਉਹ ਉੱਠਿਆ ਤੇ ਅੱਗੇ ਵਧਿਆ। ਹੁਣ ਵੀ ਸਾਡੀ ਅਰਦਾਸ ਵੀ ਹੈ, ਸਾਨੂੰ ਉਮੀਦ ਵੀ ਹੈ ਕਿ ਗੁਰੂ ਸਾਹਿਬ ਮਿਹਰ ਕਰਨਗੇ, ਪੰਜਾਬ ਵਾਸੀ ਬਹੁਤ ਛੇਤੀ ਚੜ੍ਹਦੀ ਕਲਾ ਵਿੱਚ ਹੋ ਕੇ ਤੇ ਆਪਣਾ ਕੰਮ ਕਾਰ ਜਿਹੜਾ ਉਹਨੂੰ ਸੰਭਾਲ ਲੈਣਗੇ।